ਜੀ ਊਂ ਕਾਗਜ਼ਾਂ ਦਾ ਦਲਵੀਰ ਸਿੰਘ ਹੈ ਤੇ ਪਿੰਡ ਦਾ ਨਾਂ ਕਾਲਾ ਹੀ ਚੱਲਦਾ। ਤੇ ਰੋਡ ਆ ਜਿਹੜੀ ਇਹ ਸਰਦੂਲਾ, ਮਾਨਸਾ ਤੋਂ ਸਰਦੂਲਾ ਨੂੰ ਜਾਂਦੀ ਆ। ਤੜਕੇ ਆ ਗਏ ਸੱਤ ਵਜੇ ਬਾਹਰ ਚ, ਹੁਣ ਤੱਕ ਤੋੜੀ ਆ, ਇੱਕ ਵੱਜ ਗਿਆ। ਹੁਣ ਝੋਨੇ ਦੀ ਪਨੀਰੀ ਵੀ ਲਾਈ ਹੋਈ ਹੈ, ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ, ਸੋਲਾਂ ਬਾਨਵੇਂ ਵੀਹ ਤੇ ਪੰਦਰਾਂ ਸੌ ਨੌਂ ਤੇ ਪੀ ਆਰ ਇੱਕ ਸੌ ਛੱਬੀ। ਜਿਹੜਾ ਕੇਰਾ ਇੱਥੇ ਸਬਜ਼ੀ ਲਿਆ ਕੇ ਬਣਾ ਗਿਆ, ਉਹ ਮੁੜ ਕੇ ਸਬਜ਼ੀ ਲੈਣ ਕਿਤੇ ਹੋਰ ਜਾਊਗਾ। ਮੇਰਾ ਨਾਂ ਤਾਂ ਜੀ ਊਂ ਕਾਗਜ਼ਾਂ ਦਾ ਦਲਵੀਰ ਸਿੰਘ ਹੈ ਤੇ ਪਿੰਡ ਦਾ ਨਾਂ ਕਾਲਾ ਹੀ ਚੱਲਦਾ, ਪਿੰਡ ਸਰਦੂਲੇ ਵਾਲਾ। ਇਹ ਰੋਡ ਆ ਜਿਹੜੀ ਇਹ ਸਰਦੂਲਾ, ਮਾਨਸਾ ਤੋਂ ਸਰਦੂਲਾ ਨੂੰ ਜਾਂਦੀ ਆ। ਸਰਦੂਲੇ ਵਾਲੇ ਤੇ ਸਰਦੂ ਸਰਦੂਲਗੜ੍ਹ ਦੇ ਸੰਨ ਵਿਚਾਲੇ ਇਹ ਅੱਡਾ ਲਾਇਆ ਹੋਇਆ ਇਹਦਾ।
ਸਾਡੇ ਕੋਲ ਗੰਨਿਆਂ ਦਾ ਕਣ ਵੀ ਹੁੰਦਾ ਉਹਦਾ।
ਗੰਨੇ ਦਾ ਕਣ ਵੀ ਖੰਡਿਆਉਣੇ ਆ ਅਸੀਂ। ਹੁਣ ਝੋਨੇ ਦੀ ਪਨੀਰੀ ਵੀ ਲਾਈ ਹੋਈ ਹੈ, ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ, ਸੋਲਾਂ ਬਾਨਵੇਂ ਵੀਹ ਤੇ ਪੰਦਰਾਂ ਸੌ ਨੌਂ ਤੇ ਪੀ ਆਰ ਇੱਕ ਸੌ ਛੱਬੀ। ਥੈਲੀਦਾਰ ਬੀ ਖੰਡਾਇਆ ਹੈਗਾ, ਕੋਈ ਆਪਾਂ ਘਰੋਂ ਚੱਕ ਕੇ ਬੀ ਨਹੀਂ ਖੰਡਾਇਆ, ਗਰੰਟੀਦਾਰ ਬੀ ਹੋਊਗਾ। ਸਾਡੇ ਕੋਲ ਜੀ ਇੱਕ ਤਾਂ ਕੱਦੂ ਆ, ਤੋਰੀ ਹੈ, ਟਿੰਡੀ ਹੈ, ਕਰੇਲਾ ਹੈ, ਪੇਠਾ ਹੈ, ਗੋਭੀ ਆਦਿ ਤਿਆਰ ਕੀਤੀ ਹੋਈ ਹੈ। ਇਹ ਗੋਭੀ ਅਸੀਂ ਹੁਣ ਤਿਆਰ ਕੀਤੀ ਆ ਗਰਮੀ ਦੇ ਵਿੱਚ ਵੀ। ਇਹ ਗੋਭੀ ਅਸੀਂ ਵਿਸਾਖ ਦੇ ਵਿੱਚ ਇਹਦੀ ਪਨੀਰੀ ਖੰਡਾਈ ਸੀਗੀ ਤੇ ਇਹ ਮਕਾ ਕਰੋ ਵੀ ਬ- ਚੇਤ ਅੱਧੇ ਵਿਸਾਖ ਜਾ ਕੇ ਇਹ ਗੋਭੀ ਅਸੀਂ ਵਾਹਣ ਦੇ ਵਿੱਚ ਲਾਈ ਹੈ ਤੇ ਹੁਣ ਇਹ ਗੋਭੀ ਵੱਢ ਕੇ ਵੇਚ ਰਹੇ ਹਾਂ ਆਪਦੇ ਵਾਹਣ ਦੇ ਵਿੱਚ। ਕੋਈ ਇਹਦੇ ਵਿੱਚ ਇੰਨੀ ਯੂਰੀਆ ਨਹੀਂ, ਕੋਈ ਸਪਰੇਅ ਨਹੀਂ ਕੀਤੀ, ਸਿਰਫ ਪਾਣੀ ਦੀ ਖੇਚਲਾ ਜ਼ਰੂਰ ਕੀਤੀ ਆ। ਗਡਾਈ ਵੱਧ ਭਾਲੀ ਹੈ, ਪਾਣੀ ਜ਼ਿਆਦਾ ਜ਼ਿਆਦਾ ਛਿੜਕਣਾ ਪਿਆ ਇਹਦੇ ਉੱਤੇ। ਲੋ ਦਾ ਕਾਰਨ, ਜੇ ਲੋ ਇੰਨੀ ਨਾ ਚੱਲਦੀ ਤਾਂ ਇੰਨੀ ਪਾਣੀ ਦੀ ਖੇਚਲਾ ਵੀ ਕੋਈ ਨਹੀਂ। ਹਾਂ, ਤੇ ਸਬਜ਼ੀ ਦਾ ਧੰਦਾ ਸਾਨੂੰ ਕਰਦੇ ਨੂੰ ਮੁਕਾ ਕੇ ਪਹਿਲਾਂ ਬਹੁਤ ਹੋ ਗਿਆ। ਸਬਜ਼ੀ ਦਾ ਪਹਿਲਾਂ ਹੀ ਕਰਦੇ ਹਾਂ ਅਸੀਂ। ਤੇ ਪਹਿਲਾਂ ਅਸੀਂ ਕਰਦੇ ਸੀ ਕਿਉਂ ਮੰਡੀ ਜਾਂਦੇ ਹੁੰਦੇ, ਦਿਨੇ ਤੋੜਦੇ, ਤੜਕੇ ਮੰਡੀ ਤੇ ਵੇਚ ਕੇ ਆਉਂਦੇ। ਉਹ ਤੜਕੇ ਮੰਡੀ ਤੇ ਵੇਚਣ ਦਾ ਕਾਰਨ ਕੀ ਸੀਗਾ? ਕਿਉਂਕਿ ਧੰਦਾ ਜ਼ਿਆਦਾ ਕਰਦੇ ਸੀ, ਠੇਕੇ ਸੀ ਜ਼ਮੀਨ ਲੈਂਦੇ ਸੀ। ਹੁਣ ਅਸੀਂ ਜ਼ਮੀਨ ਠੇਕੇ ਸੀ ਤੇ ਘਟਾ ਲਈ, ਉੱਥੇ ਸਾਨੂੰ ਮੁਨਾਫਾ ਘੱਟ ਲੱਗਿਆ, ਇੱਥੇ ਜਾਂ ਵੱਧ ਲੱਗਿਆ। ਅਸੀਂ ਆਪਦੇ ਖੇਤ ਦੇ ਮੱਥੇ ਅੱਡਾ ਲਾ ਲਿਆ। ਅੱਡਾ ਲਾਉਣ ਕਾਰਨ ਇੱਥੇ ਆਪਦਾ ਵਧੀਆ ਗਾਹਕ ਪੈਂਦਾ, ਨਾਲੇ ਤਾਂ ਟਾਈਮ ਪਾਸ ਚੰਗਾ ਹੁੰਦਾ ਹੈ, ਨਾਲੇ ਹੀ ਮੁਨਾਫਾ ਚੰਗਾ ਮਿਲਦਾ।
ਪਸ਼ੂ ਡੰਗਰ ਤੇ ਹੋਵੇ ਕੁਛ।
ਪਸ਼ੂ ਡੰਗਰ ਹੈ, ਆਪਦੇ ਘਰੇ ਆਪਦੇ ਪਸ਼ੂ ਰੱਖੇ ਹੋਏ ਨੇ, ਦੁੱਧ ਪਾਉਣੇ ਆ, ਸਬਜ਼ੀ ਬਹਿ ਕੇ ਵੇਚਦੇ ਆ। ਦੋਨੇ ਭਰਾ ਅਸੀਂ ਤੋੜਦੇ ਆ, ਆਹ ਡੈਡੀ ਇੱਥੇ ਵੇਚਦਾ। ਤਿੰਨ ਮੈਸਾਂ ਨੇ, ਇੱਕ ਬਹਿੜ ਆ ਤੇ ਜਾਣੀ ਦੋ ਝੋਟੇ ਆ।
ਠੀਕ।
ਮੁਸ਼ਕਲਾਂ ਤਾਂ ਜੀ ਇਹਦੇ ਵਿੱਚ ਹੈ ਵੀ ਹੈਗੀਆਂ, ਤੇ ਜੇ ਕੋਈ ਬੰਦਾ ਠਾਣ ਲਏ ਵੀ ਆਪਾਂ ਕਰਨਾ ਹੀ ਆ, ਤਾਂ ਮੁਸ਼ਕਲ ਏਡੀ ਵੱਡੀ ਵੀ ਨਹੀਂ ਜਿਹੜੀ ਆਪਾਂ ਤੋਂ ਪਾਰ ਨਾ ਹੋਵੇ।
ਮਿਹਨਤ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ ਨਾ ਗੱਲ?
ਕੰਮ ਵਾਲਾ ਯਾਰ ਕਹਿਣ ਦਾ ਭਾਵੇਂ
ਕੰਮ ਜ਼ਰੂਰ ਬਹੁਤ ਹੈ। ਹੁਣ ਸਾਡੇ ਵੀ ਕੱਪੜੇ ਵੇਖ ਲਓ, ਲਿਬੜੇ ਆ, ਤੜਕੇ ਆ ਗਏ ਸੱਤ ਵਜੇ ਬਾਹਰ ਚ, ਹੁਣ ਤੱਕ ਤੋੜੀ ਆ, ਇੱਕ ਵੱਜ ਗਿਆ। ਡੈਡੀ ਨੂੰ ਦਸ ਵਜੇ ਇੱਥੇ ਬਾਇਆ, ਅਸੀਂ ਦੋਨੇ ਭਰਾ ਖੇਤ ਚ ਆ। ਹੁਣ ਜੇ ਚਾਹ ਕਰਨੀ ਹੋਈ ਉਦੋਂ ਮਾੜਾ ਜਿਹਾ ਸਾਹ ਲਵਾਂਗੇ, ਦੁਬਾਰੇ ਫਿਰ ਸੱਸ ਨੇ ਸਬਜ਼ੀ ਤੋੜਨੀ ਆ। ਇਹ ਗੱਲ ਤਾਂ ਨਹੀਂ ਹੈਗੀ ਬਾਈ ਮੈਂ ਦੁਪਹਿਰ ਮੰਜਾ ਡਾਹ ਕੇ ਪੈ ਜਾਂਗੇ, ਪਿਆ ਨਹੀਂ ਜਾਂਦਾ। ਤੇ ਜੇ ਲਾਉਣੀ ਆ ਲੇਬਰ, ਫੇਰ ਆਪਾਂ ਨੂੰ ਫਾਇਦਾ ਕੋਈ ਨਹੀਂ, ਫੇਰ ਆਪਾਂ ਉੱਥੇ ਹੀ ਵੇਚ ਲਓ। ਮਿਲਦਾ ਪਹਿਲਾਂ ਨਹੀਂ ਸੀ, ਇਹ ਗੱਲ ਨਹੀਂ ਮਿਲਦਾ ਨਹੀਂ ਸੀ, ਪਰ ਹੁਣ ਜ਼ਿਆਦਾ ਥੋੜਾ ਪ੍ਰੋਫਿਟ ਹੈ। ਠੀਕ ਆ, ਹੁਣ ਕਿ ਦੋ ਰੁਪਏ ਜਿਹੜਾ ਰੇਹੜੀ ਦਾ ਰੇਟ, ਬੋਲੀ ਦਾ ਰੇਟ ਆ, ਉਦੋਂ ਦਸ ਰੁਪਏ ਤੇਜ਼ ਵੇਚਦੇ ਆ। ਰੇ ਬਾਜ਼ਾਰ ਦੀ ਜਿਹੜੀ ਰੇਹੜੀ ਹੈ, ਬਾਜ਼ਾਰ ਦੀ ਰੇਹੜੀ ਨੂੰ ਦਸ ਰੁਪਏ ਅਸੀਂ ਘੱਟ ਰੱਖਦੇ ਆ, ਉਦੋਂ ਥੱਲੇ ਰੱਖਦੇ ਆ। ਇਹ ਗੱਲ ਨਹੀਂ ਵੀ ਅਸੀਂ ਕੱਦੂ ਪੰਜਾਹ ਵੇਚਦੇ ਆ ਵੀ ਸਵੇਰੇ ਵੀ ਸੱਤ ਆ ਕੇ ਪੰਜਾਹ ਬਾਈ ਵਾਲਾ, ਵੀ ਸਵੇਰੇ ਜੇ ਮੰਡੀ ਦੇ ਵਿੱਚ ਉੱਥੇ ਬਾਜ਼ਾਰ ਬੋਲੀ ਦੇ ਉੱਤੇ ਕੱਦੂ ਤੇਜ਼ ਆ ਗਿਆ, ਅਸੀਂ ਆਪਦਾ ਉਸ ਹਿਸਾਬ ਨਾਲ ਰੇਟ ਚੱਕਣਾ, ਪਰ ਰੇਹੜੀ ਨੂੰ ਦਸ ਰੁਪਏ ਘੱਟ ਰੱਖਣਾ, ਨਾਲੇ ਤਾਂ ਲੈਣ ਵਾਲੇ ਨੂੰ ਫਾਇਦਾ, ਨਾਲੇ ਕੋਈ ਦਸ ਰੁਪਏ ਸਾਨੂੰ ਵੱਧ ਬਣਦੇ।
ਠੀਕ ਹੈ।
ਇੰਨਾ ਕੀ ਪ੍ਰੋਫਿਟ ਹੈ ਇਹਦੇ ਵਿੱਚ, ਕੋਈ ਜ਼ਿਆਦਾ ਲੰਮਾ ਚੌੜਾ ਫਰਕ ਨਹੀਂ। ਜੇ ਆਪਾਂ ਆਖੀਏ ਵੀ ਮੈਂ ਉੱਥੇ ਦਾ ਵੇਚਦਾ ਸੀ ਵੀਹ, ਇੱਥੇ ਵੇਚਦਾ ਸੌ, ਉਹ ਗੱਲਾਂ ਹੈ ਨਹੀਂ।
ਸਬਜ਼ੀ ਲਓ ਰੈਗੂਲਰ ਸਾਲ ਭਰ।
ਰੈਗੂਲਰ ਵੀ ਚਲਾ ਦਿੰਦੇ ਆ। ਜਦੋਂ ਗੰਢਾਂ ਦਾ ਕਣ ਆ ਜਾਂਦਾ ਗਾ, ਉਦੋਂ ਕੇਰਾਂ ਗੰਢਾਂ ਦੇ ਕਣ ਤੇ ਵੀ ਹੋ ਜਾਂਦੇ ਆ। ਫਿਰ ਧੰਦਾ ਜਿਹਨੂੰ ਕਿ ਹੈ ਵੀ ਇਹ ਗੱਲ ਨਹੀਂ ਵੀ ਧੰਦਾ ਛੱਡ ਜੀਏ।
ਉਦੋਂ ਗੋਭੀ ਹੋ ਜਾਂਦੀ ਹੈ, ਪਾਲਕ ਮੇਥਾ, ਧਨੀਆ ਹੋ ਜਾਂਦਾ।
ਉਦੋਂ ਗੋਭੀ ਹੁੰਦੀ ਤਾਂ ਕਣ ਦੇ ਨਾਲ ਗੋਭੀ ਲਾ ਲੈਂਦੇ ਆ, ਜਾਂ ਕੋਈ ਹੋਰ ਸਬਜ਼ੀ ਲਾ ਲੈਂਦੇ ਆ, ਮਟਰ ਵਗੈਰਾ ਕਰ ਲੈਂਦੇ ਆ, ਤੇ ਗੰਢਾਂ ਦਾ ਕਣ ਵੀ ਨਾਲ ਚੱਲਦਾ ਉਦੋਂ। ਤੇ ਜਿਹੜੀ ਆਹ ਸਬਜ਼ੀ ਹੈ ਇਹ ਕਰਦੇ ਕਰਦੇ ਆ, ਗਰਮੀਆਂ ਵਾਲੀ ਸਬਜ਼ੀ ਲਾਉਂਦੇ ਲਾਉਂਦੇ ਆ। ਗਰਮੀਆਂ ਵਾਲੀਆਂ ਜਿਹੜੀਆਂ ਪਈਆਂ ਸਾਰੀਆਂ ਲਾਉਣੇ ਆ। ਜਿਹੜੀ ਆਹ ਰੇਹੜੀ ਦੇ ਉੱਤੇ ਆਪਣੀ ਸਬਜ਼ੀ ਦਿਖਦੀ ਆ ਨਾ ਦੁਕਾਨ ਦੇ ਵਿੱਚ, ਇਹ ਸਾਰੇ ਲਾਉਣੇ ਆ, ਆਪਣੇ ਆਪ ਦੀ ਸਬਜ਼ੀ ਹੈ।
ਹਲ ਤਾਂ ਘਟ ਗਈ, ਗਮਾਰਾ ਵਾਹ ਗਿਆ, ਖੱਖੜੀ ਘਟ ਗਈ।
ਹਲੇ ਆਪਾਂ ਗਮਾਰਾ ਬਾਹਤਾ, ਖੱਖੜੀ ਬਾਹਤੀ ਅਸੀਂ, ਕਿਉਂਕਿ ਬਾਂਹ ਸਾਡਾ ਕਾੜਾ ਹੈ, ਉਹ ਬਾਂਹ ਦੇ ਵਿੱਚ ਜਦੋਂ ਪਾਣੀ ਪੂਣੀ ਦਾ ਜ਼ਿਆਦਾ ਮੀਂਹ ਬਾਰਿਸ਼ ਦੇ ਉੱਤੇ ਜੇ ਮੁੜ ਕੇ ਖੱਖੜੀ ਲੱਗਣੋਂ ਹਟ ਜਾਂਦੀ ਹੈ। ਅਸੀਂ ਉੱਥੋਂ ਗਮਾਰਾ ਗਮੂਰਾ ਬਾਹ ਕੇ ਉੱਥੇ ਆਦੀ ਪਨੀਰੀ ਖਿੰਡਾਤੀ ਚੌਂ ਦੀ। ਉਦੋਂ ਬਾਅਦ ਜਦੋਂ ਪਨੀਰੀ ਪੱਟੀ ਗਈ, ਪਨੀਰੀ ਅਸਾਂ ਅਸੀਂ ਕਿਤੇ ਨਹੀਂ ਵੇਚਦੇ, ਉਸ ਨੂੰ ਅਸੀਂ ਕਹਿੰਦੇ ਕਣ ਖਾਤਰ ਰੱਖਣਾ, ਉਦੋਂ ਬਾਅਦ ਗੰਢਾਂ ਦਾ ਕਣ ਖਣਾ ਉਹਦੇ ਵਿੱਚ। ਦੇਖੋ ਜੀ, ਸਿਆਲ ਦੇ ਵਿੱਚ ਨਿੰਮ ਨਹੀਂ ਫੁੱਟੇ, ਸਿਆਲ ਦੇ ਵਿੱਚ ਜਦੋਂ ਠੰਡ ਜ਼ਿਆਦਾ ਪੈ ਗਈ, ਨਿੰਮ ਹਰੇਕ ਬੰਦੇ ਕਹਿੰਦੇ ਫੁੱਟ ਨਹੀਂ ਰਹੇ। ਹਾਂ, ਅਸੀਂ ਸੀ ਨਿੰਮ ਦੇ ਸਿਰ ਤੇ, ਇੱਕ ਉੱਥੇ ਨਿੰਮ ਸੀਗਾ, ਉਹਨੇ ਨਹੀਂ ਪੱਟਦਾ, ਇੱਕ ਆਹ ਸਾਈਡ ਤੇ ਖੜਾ ਨਿੰਮ। ਸਾਨੂੰ ਅਸੀਂ ਨਿੰਮ ਫੁੱਟੇ ਹੋਣਗੇ ਤੇ ਛਾਂ ਹੋ ਜਾਊ, ਆਪਾਂ ਇੱਥੇ ਅੱਡਾ ਲਾ ਦੇ। ਜੇ ਨਿੰਮ ਨਹੀਂ ਫੁੱਟੇ, ਮੈਂ ਵੀ ਧੁੱਪੇ ਨਹੀਂ ਬੈਠਾ ਜਾਣਾ, ਸਬਜ਼ੀ ਖਰਾਬ ਹੋ ਜਾ ਕਰੂ। ਤੇ ਆਪਾਂ ਹੋਈ ਜਾਂਦਾ, ਆਪਾਂ ਦੋ ਟਰਾਲੀਆਂ ਇੱਥੇ ਮਿੱਟੀ ਦੀਆਂ ਲਾ ਕੇ ਜਗ੍ਹਾ ਬਣਾਓ, ਬਾਂਸ ਲਾ ਕੇ ਛੱਤ ਉੱਤੇ ਪਾ ਕੇ ਉਹਦੀ ਛਾਂ ਬਣਾਓ, ਵੀ ਸਬਜ਼ੀ ਖਰਾਬ ਘੰਟਾ ਵੀ ਨਹੀਂ ਚੱਲਦੀ, ਧੁੱਪੇ ਤੇ ਘੰਟਾ ਵੀ ਨਹੀਂ ਕੱਟਦੀ। ਇੱਥੇ ਵੀ ਗਿੱਲਾ ਕੱਪੜਾ ਪਾ ਕੇ ਰੱਖਣਾ ਪੈਂਦਾ, ਸਿੱਧਾ ਪਾਣੀ ਡਾਇਰੈਕਟ ਆਪਾਂ ਪਾ ਨਹੀਂ ਸਕਦੇ। ਡਾਇਰੈਕਟ ਪਾਣੀ ਪਾ ਦਿਆਂਗੇ, ਇੱਕ ਦਿਨ ਪਾਈ ਚੱਲਾਂਗੇ। ਜੇ ਹੁਣ ਕੋਈ ਬੰਦਾ ਸਬਜ਼ੀ ਲੈ ਗਿਆ, ਆਪਾਂ ਦੋ ਤਿੰਨ ਦਿਨਾਂ ਦੀ ਇਕੱਠੀ ਲੈ ਗਿਆ, ਕਹਿੰਦਾ ਜੇ ਬੰਦਾ ਪਾਣੀ ਪਾਈ ਗਏ, ਉਹ ਤਿੰਨ ਦਿਨ ਘਰੇ ਜਾ ਕੇ ਰਹਿੰਦੀ ਨਹੀਂ, ਸਾਡੀ ਸਬਜ਼ੀ ਦੋ ਤਿੰਨ ਦਿਨ ਘਰੇ ਖਰਾਬ ਨਹੀਂ ਹੁੰਦੀ, ਕਿਉਂਕਿ ਇਹਦੇ ਤੇ ਗਿੱਲਾ ਕੱਪੜਾ ਪਾਉਣੇ ਆ, ਪਾਣੀ ਸੇ ਡਾਇਰੈਕਟ ਪਾਣੀ ਨਹੀਂ ਛਿੜਕਦੇ। ਹਾਂ, ਗਿੱਲਾ ਕੱਪੜਾ ਉਦੋਂ ਪਾਉਣੇ ਆ ਲੋ ਚੱਲਦੀ ਹੋਵੇ। ਹੁਣ ਦੇਖੋ ਕੁਛ ਨਹੀਂ ਹੈਗਾ, ਹੁਣ ਠੰਡੀ ਹਵਾ ਚੱਲ ਰਹੀ ਆ।
ਉਹ ਤਾਂ ਬਈ ਪੜੀ ਜਾਂਦੇ
ਦੇਖੋ ਜੀ, ਜਵਾਕ ਆਪਣੇ ਪੜ੍ਹਦੇ, ਬਾਰ੍ਹਵੀਂ ਕਲਾਸ ਚ ਪੜ੍ਹਦੇ ਨੇ। ਸਾਡਾ ਮੁੰਡਾ ਹੈਗਾ, ਉਹ ਸਕੂਲੋਂ ਆਉਂਦਾ ਹੈਗਾ, ਹੁਣ ਉਹ ਚਾਹ ਲੈ ਕੇ ਆਊ ਸਾਡੀ। ਚਾਹ ਵੈਸੇ ਤਾਂ ਅਸੀਂ ਇੱਥੇ ਹੀ ਕਰਦੇ ਹੁੰਦੇ ਆ, ਆਪਦੇ ਖੇਤ 'ਚ ਹੀ। ਬੁੜੀਆਂ ਨੂੰ ਵੀ ਇੰਨਾ ਉਹ ਨਹੀਂ ਕਰਦੇ, ਅਸੀਂ ਆਪਦਾ ਗੁੜ ਚਾਹ ਨਾਲ ਲਿਆਉਣੇ ਆ। ਅੱਜ ਸਾਡੇ ਝੋਨਾ ਲਾਉਂਦੇ ਸੀ ਬੰਦੇ, ਕਿਉਂਕਿ ਮੌਸਮ ਗਿੱਲਾ ਜਿਹਾ ਹੋ ਰਿਹਾ ਹੈਗਾ, ਵੀ ਇੱਥੇ ਔਖੇ ਹੋਵਾਂਗੇ, ਬਾਲਣ ਬੂਲਣ ਨਹੀਂ, ਝੋਨੇ ਵਾਲਾ ਖੇਤ ਆ। ਵੀ ਅੱਜ ਦਾ ਦਿਨ ਚਾਹ ਘਰੋਂ ਆਊਗੀ, ਉਹ ਚਾਹ ਲੈ ਕੇ ਆਊਗਾ, ਉਦੋਂ ਬਾਅਦ ਉਹ ਸਾਡੇ ਨਾਲ ਇੱਥੇ ਕੰਮ ਕਰਾਊਗਾ। ਉਦੋਂ ਬਾਅਦ ਜਦੋਂ ਅਸੀਂ ਘਰੇ ਵਾਗੇ, ਉਹ ਆਪਦੀ ਰਾਤ ਨੂੰ ਪੜ੍ਹਾਈ ਕਰੂ। ਸਵੇਰੇ ਸਕੂਲ ਜਾਂਦੇ ਨੇ ਬੱਚੇ, ਉਦੋਂ ਬਾਅਦ ਉਹ ਸਕੂਲੋਂ ਆ ਕੇ ਕੇਰਾਂ ਘਰੇ ਵਗ ਜਾਂਦੇ ਆ, ਦੁਬਾਰਾ ਹੁਣ ਗੁੜੀਆਂ ਨੂੰ ਟਿਊਸ਼ਨ ਤੇ ਛੱਡ ਕੇ ਉਦੋਂ ਬਾਅਦ ਫਿਰ ਸਾਡੇ ਨਾਲ ਕੰਮ ਕਰਾਉਣਾ। ਕੰਮ ਵੈਸੇ ਜਿਹੜਾ ਕੰਮ ਆਪਣਾ ਖੇਤੀ ਦਾ ਧੰਦਾ ਤਾਂ ਜ਼ਰੂਰੀ ਹੈ ਜੀ। ਨੌਕਰੀ ਮਿਲ ਜੇ ਤਾਂ ਬਹੁਤ ਚੰਗੀ ਗੱਲ ਆ, ਇਹ ਤਾਂ ਨਹੀਂ ਆਪਣਾ ਪੱਕਾ ਹੀ ਆ। ਫਿਲਹਾਲ ਤਾਂ ਇੱਥੇ ਹੀ ਆ ਵੀ ਜੇ ਪ੍ਰਮਾਤਮਾ ਸੁਣੇ ਵੀ ਇੱਥੇ ਨੌਕਰੀ ਦਵਾਵਾਂਗੇ, ਵੀ ਤੀਹ ਪੈਂਤੀ ਲੱਖ ਲਾਵਾਂਗੇ, ਤੀਹ ਪੈਂਤੀ ਲੱਖ ਕਮਾਉਂਦੇ ਦੀ ਬੰਦੇ ਦੀ ਅੱਧੀ ਉਮਰ ਟੱਪ ਜਾਂਦੀ ਆ, ਉਹਦਾ ਵਿਆਜ ਹੀ ਮਾਰ ਦਿੰਦਾ। ਤੇ ਜੇ ਇੱਥੇ ਕੋਈ ਨੌਕਰੀ ਮਿਲਦੀ ਹੈ, ਕੇਰਾਂ ਨੌ ਅੜਦੇ ਆ, ਤਾਂ ਆਪੇ ਹੌਲੀ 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 ਨੌਕਰੀ ਜੋ ਕੇਰਾਂ ਜਵਾਕ ਲਾ ਕੇ ਮੁੜ ਕੇ ਆਪਾਂ ਨੂੰ ਪਤਾ ਤਰੱਕੀ ਹੋਈ ਜਾਣੀ ਹੈ। ਫਿਰ ਤਾਂ ਦੇਖੋ ਜੀ, ਜਾਂ ਤਾਂ ਕੋਈ ਪ੍ਰਾਈਵੇਟ ਧੰਦਾ ਹੀ ਆ
ਜਾਂ ਹੀ ਹੈ
ਜਾਂ ਫਿਰ ਆਪਣਾ ਧੰਦਾ ਹੈਗਾ ਹੀ ਆ, ਇਹਦਾ ਬਿਲਕੁਲ ਬਣਦਾ। ਫਿਰ ਉਹ ਬੱਚੇ ਨੂੰ ਉੱਥੇ ਜਾ ਕੇ ਘਰ ਵੀ ਬਣਾਉਣਾ ਤੇ ਉਹਦੀ ਫੀਸ ਵੀ ਭਰਨੀ ਹੈ, ਜਾਊਗਾ ਤਾਂ ਪੜ੍ਹਨੀ ਤੇ ਢਿੱਡ ਵੀ ਭਰਨਾ, ਤੇ ਫਿਰ ਉਹ ਬੱਚਾ ਪੜੂਗਾ ਜਾਂ ਕੰਮ ਕਰੂਗਾ?
ਜਾਂ ਇਹਨੂੰ ਪੁੱਛ।
ਇੰਨੀ ਜੇ ਆਪਣੇ ਕੋਲ ਆਮਦਨ ਹੋਵੇ, ਇੱਥੇ ਆਮਦਨ ਹੋਵੇ ਵੀ ਆਪਾਂ ਜਵਾਕ ਨੂੰ ਬਾਹਰ ਪੈਸੇ ਭੇਜ ਦਿਆਂਗੇ, ਫਿਰ ਆਪਾਂ ਜਵਾਕ ਨੂੰ ਕਿਉਂ ਭੇਜੀਏ? ਫਿਰ ਆਪਾਂ ਕੋਈ ਇੱਥੇ ਧੰਦਾ ਕਰਵਾ ਸਕਦੇ ਹਾਂ ਤੋਂ ਕੋਈ ਏਡੀ ਗੱਲ ਨਹੀਂ ਹੁੰਦੀ ਵੀ ਇੱਥੇ ਧੰਦੇ ਨਹੀਂ ਹੈਗੇ, ਪ੍ਰਾਈਵੇਟ ਧੰਦੇ ਬਹੁਤ ਨੇਗੇ, ਤੁਸੀਂ ਕਰਵਾ ਲਓ ਬਿਜ਼ਨਸ, ਕੋਈ ਤੋਰ ਲਓ। ਇਹ ਬਾਹਰ ਜਾ ਕੇ ਤਾਂ ਢਿੱਡ ਭਰਨੇ ਔਖੇ ਨੇ। ਜੇ ਆਪਾਂ ਮਿਲ ਕੇ ਰਹਾਂਗੇ, ਸਲਾਹ ਨਾਲ ਚੱਲਾਂਗੇ, ਤਾਂ ਜ਼ਿੰਦਗੀ ਚੱਜ ਦੀ ਕੱਟ ਲਾਂਗੇ। ਨਹੀਂ ਧੱਕੇ ਤਾਂ ਹੈਗੇ ਨੇ, ਧੱਕੇ ਤਾਂ ਆਪਾਂ ਪਹਿਲਾਂ ਵੀ ਖਾਂਦੇ ਫਿਰਾਂਗੇ, ਹੁਣ ਵੀ ਖਾਂਦੇ ਫਿਰਾਂਗੇ। ਜੇ ਮਿਲ ਕੇ ਚੱਲਾਂਗੇ ਫਿਰ ਉਹ ਸੌਖੇ ਦਿਨ ਕੱਟ ਲਾਂਗੇ। ਚੰਗਾ ਕੰਮ ਕਰਦੇ ਨੂੰ ਰੋਕੋ ਨਾ ਭਰਾਵੋ, ਭੇੜ ਨਾ ਕਰੋ।
ਸਹੀ ਹੈ,
ਸਹੀ ਰਾਏ ਦੇਣੀ ਆ ਤਾਂ ਹੈਗੀ ਤਾਂ ਸਹੀ ਰਾਏ ਦੇ ਜੋ, ਤੇ ਨਹੀਂ ਗਲਤ ਰਾਏ ਨਾ ਕਿਸੇ ਨੂੰ ਦਿਓ। ਚੰਗਾ ਕਰ ਦਿਓ ਜਿੱਥੋਂ ਤੱਕ ਹੁੰਦਾ, ਮਾੜੀ ਰਾਏ ਦੇ ਕੇ ਅਗਲੇ ਦਾ ਘਰ ਬਹੋ ਨਾ ਕਰੋ। ਐਵੇਂ ਬੰਦੇ ਨੂੰ ਗਲਤ ਰਾਹ ਪਾਉਣਾ, ਫੇਰ ਅਗਲਾ ਮਗਰੋਂ ਪਛਤਾਉਂਦਾ, ਕਹਿਣ ਵਾਲੇ ਪਛਤਾਉਂਦਾ ਤੇ ਕਰਨ ਵਾਲੇ ਪਛਤਾਉਂਦਾ। ਯਾਨੀ ਕਿ ਬਹੁਤ ਹੀ ਘੱਟ ਰੇਹ ਪਾਉਣੇ ਆ ਤੇ ਬਹੁਤ ਹੀ ਘੱਟ ਸਪਰੇਅ ਕਰਦੇ ਆ, ਰੂੜੀ ਜ਼ਿਆਦੇ ਪਾਉਣੇ ਆ, organic ਜਾਣੀ ਕਿ ਰੇਹ ਵਰਤਦੇ ਆ, ਪਾਣੀ ਚੰਗੇ ਨੇ, ਸਬਜ਼ੀ ਇੱਥੇ ਆਟੋਮੈਟਿਕ ਹੀ ਲੱਗਦੀ ਆ।
ਰੂੜੀ ਵੱਧ ਵੱਧ
ਕੋਈ ਗੱਲ ਨਹੀਂ ਧੱਕੇ ਨਾਲ ਲਵਾਉਣੇ ਆ। ਹਰ ਸਬਜ਼ੀ ਸਾਡੇ ਕੋਲ ਤੇ ਤਾਜ਼ੀ ਮਿਲੂਗੀ, ਬੇਹੀ ਸਬਜ਼ੀ ਨਹੀਂ ਮਿਲੂਗੀ, ਠੀਕ ਆ, ਵਧੀਆ ਸਬਜ਼ੀ ਮਿਲੂਗੀ। ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਇੱਕ ਵਾਰੀ ਸਬਜ਼ੀ ਖਾ ਕੇ ਦੇਖੋ। ਜਿਹੜਾ ਕੇਰਾ ਇੱਥੇ ਸਬਜ਼ੀ ਲਿਆ ਕੇ ਬਣਾ ਗਿਆ, ਉਹ ਮੁੜ ਕੇ ਸਬਜ਼ੀ ਲੈਣ ਕਿਤੇ ਹੋਰ ਜਾਊਗਾ।
ਵੀ ਜਿਵੇਂ ਗੰਨਿਆਂ ਦਾ ਕਣ ਹੋ ਗਿਆ ਜਾਂ ਚੌਲਾਂ ਦੀ ਪਨੀਰੀ ਹੋ ਗਈ, ਜਿਹੇ ਜੀ ਕਹਿ ਕੇ ਦੇਤੀ ਉਹੀ ਜੀ ਨਿਕਲੂ। ਇਹ ਨਹੀਂ ਵੀ ਕਿਹਾ ਕੁਛ ਤੇ ਨਿਕਲਿਆ ਕੁਛ ਹੈ।
ਸਾਨੂੰ ਡੇਲੀ ਦਾ ਰੁਟੀਨ ਹੈ ਸਾਡਾ ਇੱਧਰ ਦੀ। ਡੇਲੀ ਬਠਿੰਡੇ ਤੋਂ ਅਸੀਂ ਫਤਿਹਾਬਾਦ ਅਪ ਡਾਊਨ ਕਰਦੇ ਹਾਂ ਤੇ ਇਹਨਾਂ ਤੋਂ ਦੂਜੇ ਤੀਜੇ ਦਿਨ ਸਬਜ਼ੀ ਲੈ ਕੇ ਆਉਂਦੇ। ਸਬਜ਼ੀ ਬਹੁਤ ਵਧੀਆ ਹੈ, ਬਗੈਰ ਰੇਹ ਸਪਰੇਅ ਦੀ ਹੈ, ਤਾਜ਼ੀ ਸਬਜ਼ੀ ਹੈ ਇਹਨਾਂ ਦੀ ਤੇ ਮੰਡੀ ਨਾਲੋਂ ਰੇਟ ਵੀ ਠੀਕ ਹੈ। ਹਾਂਜੀ, ਇਹਨਾਂ ਦੀ ਕੁਆਲਿਟੀ ਵਧੀਆ ਹੈ ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇੱਥੇ ਰੁੱਕ ਕੇ ਜਾਇਆ ਕਰੋ। ਸਾਰੇ ਸਾਰੇ ਭਰਾ ਪੰਜਾਬੀ ਭਰਾ ਤੋਂ ਸਬਜ਼ੀ ਲਿਆ ਕਰੋ।